ਜੇ ਸਾਡੀ ਭੈਣ ਨੂੰ ਥਾਇਰਾਇਡ ਹੁੰਦਾ ਹੈ, ਜਾਂ ਅੱਜ ਕੱਲ੍ਹ ਤੇ ਸਾਡੇ ਭਰਾਵਾਂ 'ਚ ਵੀ ਬੜੀ ਦਿੱਕਤ, ਬੰਦਿਆਂ 'ਚ ਵੀ ਬੜੀ ਦਿੱਕਤ ਥਾਇਰਾਇਡ ਦੀ ਹੋਣ ਲੱਗ ਗਈ, ਉਹਨਾਂ ਦੇ ਹੇਅਰ ਫਾਲ ਤੇ ਉਹਨਾਂ ਦੀ ਸਕਿਨ ਯਾਨੀ ਕਿ ਚਮੜੀ, ਉਹਦੇ ਤੇ ਸਭ ਤੋਂ ਜ਼ਿਆਦਾ ਇਫੈਕਟ ਪੈਂਦਾ।
ਸਰ, ਫੀਮੇਲ ਨੂੰ ਜਿਵੇਂ ਉਹਨਾਂ ਦੇ ਹਾਰਮੋਨ ਇੰਬੈਲੈਂਸ ਹੁੰਦੇ ਆ, ਪੀਸੀਓਡੀ ਦੀ ਪ੍ਰੋਬਲਮ ਹੁੰਦੀ ਹੈ, ਥਾਇਰਾਇਡ ਦੀ ਹੁੰਦੀ ਹੈਗੀ ਹੈ, ਉਹਨਾਂ ਦਾ sir thyroid disturb, then estrogen, progesterone, FSH, LH, ਇਸ ਤਰ੍ਹਾਂ ਦੇ ਸਾਰੇ ਹਾਰਮੋਨਸ ਜਿਹੜੇ ਉਹ ਵਿਗੜ ਜਾਂਦੇ ਹੈਗੇ ਆ, ਵਿਟਾਮਿਨ ਦੀ ਡੈਫੀਸ਼ੀਐਂਸੀਜ਼ ਉਹਨਾਂ ਨੂੰ ਹੋ ਜਾਂਦੀਆਂ। ਤੇ ਜੇ ਅਸੀਂ on the other hand male ਦੀ ਗੱਲ ਕਰੀਏ, ਮੇਲ ਦਾ ਮੇਨ ਟੈਸਟੋਸਟਰੋਨ ਲੈਵਲ ਜਿਹੜਾ ਹੈ ਉਹ ਡਿਸਟਰਬ ਹੋ ਜਾਂਦਾ ਹੈ। ਜੇ ਅਸੀਂ ਗੱਲ ਕਰੀਏ ਸਰ ਹੇਅਰ ਫਾਲ ਦੀ, ਹੁਣੇ ਅਸੀਂ ਰੱਖਿਆ, ਦੇਖੋ ਧਨੀਆ ਰੱਖਿਆ ਹੋਇਆ, ਇਹ ਧਨੀਆ ਰੱਖਿਆ ਸਰ, ਔਰ ਇਹ ਮੈਂ ਰੱਖੇ ਹੈਗੇ ਆ ਸਰ ਹਿਬਿਸਕਸ ਦੇ ਫਲਾਵਰ ਸੁਕਾਏ ਹੋਏ ਸਰ।
ਠੀਕ ਹੈ। ਅੱਛਾ ਜੀ, ਗੁਲਹੜ।
ਹਾਂਜੀ, ਗੁੜਹਲ ਜਿਹਨੂੰ ਬੋਲ ਦਿੰਦੇ ਹੈਗੇ ਆ ਸਰ।
ਠੀਕ ਹੈ, ਠੀਕ ਹੈ,
ਉਹਨਾਂ ਨੇ ਧਨੀਆ ਜੜ੍ਹਾਂ ਸਮੇਤ ਧਨੀਆ ਲੈਣਾ ਹੈਗਾ। ਹੇਅਰ ਵਾਸ਼ ਕਰਨ ਤੋਂ ਪਹਿਲਾਂ ਜਾਂ ਤਾਂ ਧਨੀਆ ਸੁਕਾ ਕੇ ਇਹਦਾ ਪਾਊਡਰ ਬਣਾ ਲੈਣ। ਸਾਨੂੰ ਜ਼ਰੂਰਤ ਨਹੀਂ ਕਿਸੇ ਵੀ ਸੈਲੂਨ ਤੇ ਜਾ ਕੇ ਕੈਮੀਕਲ ਵਾਲੀ ਕੋਈ ਵੀ ਚੀਜ਼ਾਂ ਲਗਾਉਣ ਦੀ। ਇਹ ਮਾਸਕ ਹੈ ਸਰ ਪ੍ਰੇਮਵੇਦਾ ਦਾ, ਇਹ ਸ਼ੈਂਪੂ ਹੈ, then ਆਪਣੇ ਕੋਲ ਇਹ ਆਇਲ ਪਿਆ ਹੈ ਸਰ। ਇਹ ਤਿੰਨੋਂ ਚੀਜ਼ਾਂ ਦਾ ਕੰਬੀਨੇਸ਼ਨ ਕੋਈ ਜ਼ਿਆਦਾ ਪ੍ਰਾਈਸ ਦੇ ਵਿੱਚ ਵੀ ਨਹੀਂ ਹੈਗਾ ਸਰ, ਬਿਲਕੁਲ ਨੋਮੀਨਲ ਪ੍ਰਾਈਸ ਦੇ ਵਿੱਚ ਇਹ ਤਿੰਨੋਂ ਚੀਜ਼ਾਂ ਇੱਕ ਵਾਰੀ ਲੈ ਲੈਣ, ਮਹੀਨੇ ਤੋਂ ਬਾਅਦ ਉਹਨਾਂ ਨੂੰ ਸੈਕਿੰਡ ਮੰਥ ਸਰ ਲਗਾਉਣਾ ਨਹੀਂ ਪਏਗਾ। ਉਹਨਾਂ ਨੇ ਇਹ ਪੁੱਛਣਾ ਕਿ ਮੈਡਮ ਇਹਦੀ ਫਾਰਮੂਲੇਸ਼ਨ ਕੀ ਸੀ, ਅਸੀਂ ਘਰ ਤਿਆਰ ਕਰ ਲੈਂਦੇ ਹੈਗੇ ਆ।
ਸਾਡੇ ਹੇਅਰ ਫਾਲ ਹੈਗੇ ਨੇ ਜਾਂ ਸਕਿਨ ਜਿਵੇਂ ਅਸੀਂ ਕਹਿ ਲਈਏ ਵੀ ਹੁੰਦੀ ਹੈ ਬਚਪਨ 'ਚ ਲੱਗਦੀ ਹੈ, ਬਚਪਨ 'ਚ ਮਤਲਬ ਉਮਰ ਤੋਂ ਜ਼ਿਆਦਾ ਸਾਡੀਆਂ ਭੈਣਾਂ ਕਈ ਵਾਰ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਡੇ ਭਰਾ ਦਿਖਣੇ ਸ਼ੁਰੂ ਹੋ ਜਾਂਦੇ ਨੇ, ਤੇ ਫਿਰ ਉਹ ਧਿਆਨ ਕਿਵੇਂ ਰੱਖਿਆ ਜਾ ਸਕਦਾ?
ਆਈਜ਼ ਦੇ ਥਰੂ ਥੋੜਾ ਵਿਟਾਮਿਨ ਡੀ ਲੈਂਦੇ ਹੈਗੇ ਆ ਨਾ ਸਰ, ਉਹਨਾਂ ਦਾ ਮੈਲਾਟੋਨਿਨ ਲੈਵਲ ਜਿਹੜਾ ਹੈਗਾ ਪਿਟਿਊਟਰੀ ਗਲੈਂਡ ਦਾ, ਉਹ ਬੜਾ ਜਲਦੀ ਕਵਰ ਹੁੰਦਾ, ਜਿਹਦੇ ਕਰਕੇ ਉਹਨਾਂ ਦਾ ਹੇਅਰ ਫਾਲ ਦੀ ਸਟ੍ਰੈਂਡ ਜਿਹੜੀਆਂ ਮੰਨ ਲਓ ਥਿਨ ਹੋ ਗਈਆਂ ਹੈਗੀਆਂ ਜਾਂ ਗੰਜਾਪਨ ਆ ਗਿਆ ਹੈਗਾ ਜਾਂ ਹੇਅਰ ਫਾਲ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈਗਾ, ਉਹ ਈਜ਼ੀ ਕਵਰ ਹੋ ਸਕਦਾ। ਸਾਨੂੰ ਕਿਤੇ ਕਿਤੇ ਜੌਂਡਿਸ ਆ ਜਾਂਦਾ ਹੈ, ਕੋਈ ਕਹਿੰਦਾ ਹੈਗਾ ਟਾਈਫਾਇਡ ਆ ਜਾਂਦਾ, ਉਹ ਸਭ ਦਾ ਸੋਲੂਸ਼ਨ ਸਰ ਵੀਕੋਨਿਲ ਦੇ ਵਿੱਚ ਹੈਗਾ।
ਠੀਕ ਹੈ
ਮਾਰਨਿੰਗ ਵਾਕ ਤੇ ਜਿਵੇਂ ਜਾਣਾ, ਦੇਖਿਆ ਹਿਬਿਸਕਸ ਫਲਾਵਰ ਲੱਗੇ ਹੋਏ ਆ, ਮੈਂ ਪਹਿਲੇ ਗੇੜੇ ਇੱਕ ਫਲਾਵਰ ਉਤਾਰਨਾ ਤੇ ਉਹ ਪਹਿਲੇ ਗੇੜੇ ਖਾ ਲੈਣਾ, ਦੂਜਾ ਗੇੜਾ ਫਿਰ ਉਹ ਫਲਾਵਰ ਦੇ ਕੋਲ ਦੀ ਲਾਇਆ, ਉਹ ਫਿਰ ਤੋੜ ਲੈਣਾ ਤੇ ਖਾ ਲੈਣਾ।
ਜੀ, ਜੀ,
ਮੈਂ ਡੇਲੀ ਦੇ ਦੋ ਫਲਾਵਰ ਖਾ ਲੈਂਦੀ ਸੀਗੀ, ਫਿਰ ਦੋ ਫਲਾਵਰ ਪਾਕਟ 'ਚ ਪਾਏ, ਘਰ ਆਏ, ਚਾਹ ਬਣਾਉਣ ਲੱਗਿਆ ਮੈਂ ਉਹਦੇ 'ਚ ਫਿਰ ਉਹ ਫਲਾਵਰ ਪਾ ਦੇਣਾ, ਤਾਂ ਦੇਖੋ ਸਰ ਕਿੰਨਾ ਫਾਇਦਾ।
ਠੀਕ ਹੈ ਜੀ, ਜੀ,
ਤੇ ਮੈਨੂੰ ਮਹੀਨਾ ਵੀ ਨਹੀਂ ਲੱਗਿਆ, ਇੱਕ ਮਹੀਨੇ ਦੇ ਅੰਦਰ ਅੰਦਰ ਹੀ ਮੇਰੇ ਹੇਅਰਸ ਦਾ ਟੈਕਸਚਰ ਜਿਹੜਾ ਉਹ ਬਹੁਤ ਅੱਛਾ ਹੋ ਗਿਆ ਸੀਗਾ। ਪੇਸ਼ੈਂਟ ਨੂੰ ਪਤਾ ਲੱਗ ਜਾਏ ਕਿ ਉਹਨਾਂ ਨੂੰ ਜਿਹੜੀ ਵੀ ਡੈਫੀਸ਼ੀਐਂਸੀ ਆਉਂਦੀ ਹੈ, ਲਾਈਕ ਜ਼ਿੰਕ ਦੀ ਹੋ ਗਈ, ਮੈਗਨੀਸ਼ੀਅਮ ਦੀ ਹੋ ਗਈ, ਓਮੇਗਾ 3 ਦੀ ਹੋ ਗਈ, ਸਾਰੀਆਂ ਉਹਨਾਂ ਨੂੰ ਇਸੇ ਤੋਂ ਹੀ ਮਿਲ ਜਾਣੀਆਂ ਹੈਗੀਆਂ।
ਠੀਕ ਹੈ। ਸਕਿਨ ਦੇ ਉੱਤੇ ਅਸਰ ਠੀਕ ਕਰਨਗੀਆਂ, ਸਕਿਨ ਸਾਡੇ ਠੀਕ ਕਰਨਗੀਆਂ? ਸਕਿਨ ਤਾਂ ਲਟਕ ਜਾਂਦੀ ਹੈ ਜਿਨ੍ਹਾਂ ਨੂੰ ਥਾਇਰਾਇਡ ਹੋ ਜਾਂਦਾ ਜੀ।
40 ਮਿੰਟਸ ਰੱਖ ਲੈਣ ਸਰ, ਇਹ 80% ਕੱਲਾ ਹੇਅਰ ਫਾਲ ਹੀ ਨਹੀਂ ਰੋਕੂਗਾ, ਇਹਦੇ ਨਾਲ ਰੀਗਰੋਥ ਵੀ ਹੋ ਸਕਦਾ ਅਗਰ ਕਿਤੇ ਬਾਲਡਨੈਸ ਹੋ ਗਈ ਹੈ ਤਾਂ।
ਸਰ, ਪੁਰਾਣੇ ਤੋਂ ਪੁਰਾਣਾ ਸਕਾਰਸ ਹੈ, ਐਕਨੇ ਹੈ, ਬਲੈਮਿਸ਼ਸ ਹੈ, ਕਿਸੇ ਵੀ ਰੀਜ਼ਨਸ ਕਰਕੇ ਹੋਇਆ, ਉਹਨਾਂ ਨੇ ਤੁਲਸੀ ਦਾ ਪੱਤਾ ਖਾਲੀ ਵੀ ਲੈ ਕੇ ਨਾ ਸਰ, ਥੋੜ੍ਹਾ ਜਿਹਾ ਤੇਲ ਪਾ ਕੇ ਉਹਨਾਂ ਨੇ ਰਗੜ ਕੇ ਆਪਣੇ ਫੇਸ 'ਤੇ ਉਹੀ ਲਗਾ ਲੈਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਪਿਛਲੀ ਵਾਰ ਅਸੀਂ ਵੀਡੀਓ ਤੁਹਾਨੂੰ ਦਿਖਾਈ ਸੀ ਥਾਇਰਾਇਡ ਦੇ ਉੱਤੇ, ਜਿਸ ਵਿਸ਼ੇ ਦੇ ਉੱਤੇ ਕਾਫੀ ਡੂੰਘਾਈ ਨਾਲ ਅਸੀਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਸੀ, ਖਾਸ ਕਰਕੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਵੱਲੋਂ। ਤੇ ਉਸ ਤੋਂ ਬਾਅਦ ਸਾਡੇ ਕੋਲ ਬਹੁਤ ਸਾਰੇ ਸਵਾਲ ਨੇ ਜਿਹੜੇ ਸਾਡੇ ਬੂਹੇ ਦੇ ਉੱਤੇ ਦਸਤਕ ਦਿੰਦੇ ਨੇ, ਔਰ ਉਹਨਾਂ ਸਵਾਲਾਂ ਨੂੰ ਲੈ ਕੇ ਅਸੀਂ ਹਮੇਸ਼ਾ ਹੀ ਪ੍ਰੇਮ ਵੈਦਾ ਵਾਲੇ ਜਿਹੜੇ ਸੀਨੀਅਰ ਨਰਸਿੰਗ ਆਫੀਸਰ ਹੈਗੇ ਨੇ ਹਰਮੀਤ ਜੀ, ਉਹਨਾਂ ਕੋਲ ਪਹੁੰਚਦੇ ਹਾਂ। ਤੇ ਇਸ ਵਾਰ ਵੀ ਸਾਡੇ ਕੋਲ ਬਹੁਤ ਜ਼ਿਆਦਾ ਸਵਾਲ ਹੈਗੇ ਨੇ ਜਿਨ੍ਹਾਂ ਦੇ ਜਵਾਬ ਲੈਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਦਾ ਸਵਾਗਤ ਕਰ ਲੈਂਦੇ ਹਾਂ। ਹਰਮੀਤ ਜੀ, ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ haqeeqat TV punjabi ਤੇ।
ਧੰਨਵਾਦ ਸਰ ਤੁਹਾਡਾ ਵੀ ਤੇ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਵੀ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇੱਕ ਚੀਜ਼ ਮੈਂ ਕਹਿਣਾ ਚਾਹਾਂਗੀ, ਜਿਵੇਂ ਲਾਸਟ ਟਾਈਮ ਆਪਾਂ ਥਾਇਰਾਇਡ ਦੀ ਵੀਡੀਓ ਪਾਈ ਸੀਗੀ ਸਰ, ਉਸ ਦੇ ਵਿੱਚ ਮੈਂ ਬੜਾ I don't know detail ਦੇ ਵਿੱਚ ਡਿਸਕਸ ਕੀਤਾ ਸੀਗਾ ਤੇ ਮੇਰੇ ਦਰਸ਼ਕਾਂ ਨੂੰ ਬਹੁਤ ਪਸੰਦ ਆਇਆ ਸਰ।
ਜੀ ਜੀ
ਤੇ ਉਹ ਇਹ ਚੀਜ਼ ਕਹਿ ਰਹੇ ਸੀ ਕਿ ਮੈਮ, ਅਸੀਂ ਜਿੱਦਣ ਦੀ ਵੀਡੀਓ ਦੇਖੀ, ਅਸੀਂ ਉਹ ਟੈਬਲੇਟ ਛੱਡ ਦਿੱਤੀ ਹੈਗੀ ਹੈ ਤੇ ਉਹ ਫਾਰਮੂਲੇਸ਼ਨ ਲੈ ਰਹੇ ਹਾਂ ਤੇ ਅਸੀਂ ਨਾਰਮਲ ਫੀਲ ਕਰ ਰਹੇ ਹੈਗੇ ਆ।
ਠੀਕ ਹੈ ਜੀ। ਜੀ ਜੀ। ਅੱਛਾ ਮੈਮ, ਤੇ ਜਿਵੇਂ ਹੀ ਅਸੀਂ ਉਹ ਵੀਡੀਓ ਪਾਈ, ਲੋਕਾਂ ਨੇ ਦੇਖੀ, ਤੇ ਉਸ ਤੋਂ ਬਾਅਦ ਸਵਾਲ ਤੁਹਾਡੇ ਕੋਲ ਵੀ ਬਹੁਤ ਜ਼ਿਆਦਾ ਆਏ ਤੇ ਸਾਡੇ ਕੋਲ ਵੀ ਲੋਕਾਂ ਨੇ ਬੜੇ, ਸਾਡੀਆਂ ਭੈਣਾਂ ਨੇ ਸਵਾਲ ਕੀਤੇ। ਸਭ ਤੋਂ ਪਹਿਲਾ ਸਵਾਲ ਜਿਹੜਾ ਵੱਡੀ ਗਿਣਤੀ 'ਚ ਆਇਆ ਥਾਇਰਾਇਡ ਦੀ ਵੀਡੀਓ ਪਾਉਣ ਤੋਂ ਬਾਅਦ, ਉਹ ਇਹ ਆਇਆ ਕਿ ਜੇ ਸਾਡੀ ਭੈਣ ਨੂੰ ਥਾਇਰਾਇਡ ਹੁੰਦਾ ਹੈ, ਜਾਂ ਅੱਜ ਕੱਲ੍ਹ ਤੇ ਸਾਡੇ ਭਰਾਵਾਂ 'ਚ ਵੀ ਬੜੀ ਦਿੱਕਤ, ਬੰਦਿਆਂ 'ਚ ਵੀ ਬੜੀ ਦਿੱਕਤ ਥਾਇਰਾਇਡ ਦੀ ਹੋਣ ਲੱਗ ਗਈ, ਉਹਨਾਂ ਦੇ ਹੇਅਰ ਫਾਲ ਤੇ ਉਹਨਾਂ ਦੀ ਸਕਿਨ ਯਾਨੀ ਕਿ ਚਮੜੀ, ਉਹਦੇ ਤੇ ਸਭ ਤੋਂ ਜ਼ਿਆਦਾ ਇਫੈਕਟ ਪੈਂਦਾ, ਉਹਦਾ ਕੀ ਕਾਰਨ ਹੈ ਜੀ?
ਸਭ ਤੋਂ ਵੱਡਾ ਕਾਰਨ ਸਰ ਹੇਅਰ ਫਾਲ ਦਾ ਜਾਂ ਸਕਿਨ ਇਸ਼ੂਜ਼ ਦਾ ਹਾਰਮੋਨ ਇੰਬੈਲੈਂਸ ਹੋਣਾ ਹੈ, ਭਾਵੇਂ ਉਹ ਮੇਲ ਹੈ ਤੇ ਭਾਵੇਂ ਫੀਮੇਲ ਹੈ।
ਠੀਕ ਹੈ,
ਅਸੀਂ ਫੀਮੇਲ ਦੀ ਗੱਲ ਕਰੀਏ ਸਰ, ਫੀਮੇਲ ਨੂੰ ਜਿਵੇਂ ਉਹਨਾਂ ਦੇ ਹਾਰਮੋਨ ਇੰਬੈਲੈਂਸ ਹੁੰਦੇ ਆ, PCOD ਦੀ ਪ੍ਰੋਬਲਮ ਹੁੰਦੀ ਹੈ, ਥਾਇਰਾਇਡ ਦੀ ਹੁੰਦੀ ਹੈਗੀ ਹੈ, ਉਹਨਾਂ ਦਾ sir thyroid disturb, then estrogen, progesterone, FSH, LH, ਇਸ ਤਰ੍ਹਾਂ ਦੇ ਸਾਰੇ ਹਾਰਮੋਨਸ ਜਿਹੜੇ ਉਹ ਵਿਗੜ ਜਾਂਦੇ ਹੈਗੇ ਆ, ਵਿਟਾਮਿਨ ਦੀ ਡੈਫੀਸ਼ੀਐਂਸੀਜ਼ ਉਹਨਾਂ ਨੂੰ ਹੋ ਜਾਂਦੀਆਂ। ਤੇ ਜੇ ਅਸੀਂ on the other hand male ਦੀ ਗੱਲ ਕਰੀਏ, ਮੇਲ ਦਾ ਮੇਨ ਟੈਸਟੋਸਟੇਰੋਨ ਲੈਵਲ ਜਿਹੜਾ ਹੈ ਉਹ ਡਿਸਟਰਬ ਹੋ ਜਾਂਦਾ ਹੈ।
ਠੀਕ ਹੈ,
ਇਹੀ ਕਾਜ਼ਸ ਹੁੰਦੇ ਹੈਗੇ ਸਰ।
ਹੂੰ
ਇਹ ਸਭ ਡਿਸਟਰਬ ਹੋਣ ਦੇ ਨਾਲ ਸਾਨੂੰ ਚਾਹੀਦਾ ਕਿ ਜਿਹੜੇ ਮੈਂ ਟੈਸਟਾਂ ਦੇ ਨਾਮ ਲਿੱਤੇ ਹੈ ਨਾ ਸਰ, ਸਾਨੂੰ ਚਾਹੀਦਾ ਕਿ ਅਸੀਂ ਇਹ ਆਪਣਾ ਇਹ ਸਾਰੇ ਟੈਸਟ ਕਰਾ ਲਈਏ ਤਾਂ ਕਿ ਸਾਨੂੰ ਕਾਜ਼ ਪਤਾ ਲੱਗ ਜਾਏ ਕਿ ਕਿਹੜੇ ਕਰਕੇ ਸਾਡਾ ਹੇਅਰ ਫਾਲ ਔਰ ਸਕਿਨ ਦੇ ਇਸ਼ੂਜ਼ ਆ ਰਹੇ ਹੈਗੇ ਆ।
ਜੀ ਜੀ। ਤੇ ਮੈਮ, ਕੋਈ ਇਸ ਤਰ੍ਹਾਂ ਦਾ ਵਿਧੀਵੱਧ ਤਰੀਕਾ ਹੈ ਜਿਸ ਨਾਲ ਜਾਂ ਜਿਸ ਕਰਕੇ ਜਿਹੜੇ ਸਾਡੇ ਹੇਅਰ ਫਾਲ ਹੈਗੇ ਨੇ ਜਾਂ ਸਕਿਨ, ਜਿਵੇਂ ਅਸੀਂ ਕਹਿ ਲਈਏ ਵੀ ਹੁੰਦੀ ਹੈ ਬਚਪਨ 'ਚ ਲੱਗਦੀ ਹੈ, ਬਚਪਨ 'ਚ ਮਤਲਬ ਉਮਰ ਤੋਂ ਜ਼ਿਆਦਾ ਸਾਡੀਆਂ ਭੈਣਾਂ ਕਈ ਵਾਰ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਡੇ ਭਰਾ ਦਿਖਣੇ ਸ਼ੁਰੂ ਹੋ ਜਾਂਦੇ ਨੇ, ਤੇ ਫਿਰ ਉਹ ਧਿਆਨ ਕਿਵੇਂ ਰੱਖਿਆ ਜਾ ਸਕਦਾ? ਕਹਿਣ ਦਾ ਭਾਵ ਇਹ ਹੋਇਆ।
ਸਰ, ਅਗਰ ਅਸੀਂ ਗੱਲ ਕਰੀਏ ਕਿ ਜਿਹੜੀ ਦੋਨੇ ਇਸ਼ੂਜ਼ ਅਸੀਂ ਡਿਸਕਸ ਕੀਤੇ ਹੈ, ਇਹਨਾਂ ਲਈ ਵਿਟਾਮਿਨ B12, ਬਾਇਓਟਿਨ ਤੇ ਜਿਹੜੇ ਅਸੀਂ ਵਿਟਾਮਿਨ ਹੁਣੇ ਆਪਣੇ ਬਲੱਡ ਪ੍ਰੋਫਾਈਲਸ ਦੀਆਂ ਗੱਲ ਕੀਤੀਆਂ ਸੀਗੀਆਂ, ਤੇ ਉਹ ਡੈਫੀਸ਼ੀਐਂਸੀ, ਨਿਊਟ੍ਰੀਐਂਟ ਡੈਫੀਸ਼ੀਐਂਸੀਜ਼ ਦੇ ਕਾਜ਼ਸ ਹੀ ਹੁੰਦੇ ਹੈ। ਸਰ, ਉਹਨਾਂ ਨੂੰ ਚਾਹੀਦਾ ਕਿ ਸਭ ਤੋਂ ਪਹਿਲੇ ਤਾਂ ਉਹ ਜਿਹੜੇ ਤਾਂ ਹੈਗੇ ਆ ਨਾਨ ਵੈਜ, ਸਰ ਉਹ ਤਾਂ ਨਾਨ ਵੈਜ ਲੈਂਦੇ ਹੈਗੇ, ਕਿਉਂਕਿ ਮੇਨ ਸਾਨੂੰ ਵਿਟਾਮਿਨ ਜਿਹੜਾ B12 ਹੈਗਾ, ਇਹ ਨਾਨ ਵੈਜੀਟੇਰੀਅਨ ਜਿਹੜੇ ਹੈਗੇ ਆ ਉਹਨਾਂ ਨੂੰ ਈਜ਼ੀਲੀ, ਲਾਈਕ ਐਗਸ ਹੋ ਗਏ, ਫਿਸ਼ ਹੋ ਗਈਆਂ ਜਾਂ ਮਟਨਸ ਵਗੈਰਾ, ਜੋ ਵੀ ਮੀਟ ਖਾਂਦੇ, ਉਹਨਾਂ ਨੂੰ ਈਜ਼ੀਲੀ ਮਿਲ ਜਾਂਦਾ ਹੈਗਾ।
ਠੀਕ ਹੈ, ਮਤਲਬ ਪ੍ਰੋਟੀਨ ਔਰ ਜਿਹੜੇ ਵਿਟਾਮਿਨਸ ਨੇ ਜਿਹੜੀਆਂ ਲੋੜੀਂਦੇ ਹੈਗੇ ਨੇ, ਜਿਹੜੇ ਨਾਨ ਵੈਜੀਟੇਰੀਅਨ ਲੋਕ ਹੈਗੇ ਨੇ ਉਹਨਾਂ ਨੂੰ ਆਸਾਨੀ ਨਾਲ ਮਿਲ ਜਾਂਦੇ ਨੇ। ਤੇ ਫਿਰ ਜਿਹੜੇ ਖਾਂਦੇ ਨਹੀਂ ਖਾਂਦੇ ਜੀ, ਪਸੰਦ ਨਹੀਂ ਕਰਦੇ, ਵੈਜੀਟੇਰੀਅਨ ਸਾਡਾ ਭਾਈਚਾਰਾ ਹੈਗਾ।
80% ਸਰ ਵੈਜੀਟੇਰੀਅਨ ਪੀਪਲ ਹੀ ਹੈਗੇ ਸਾਡੇ ਵਰਗੇ। ਤਾਂ ਹੁਣ ਉਹਨਾਂ ਨੇ ਵਿਟਾਮਿਨ B12 ਕਿੱਥੋਂ ਕੰਪਲੀਟ ਕਰਨਾ ਸਰ? ਉਹਨਾਂ ਦੇ ਵੀ ਖਾਣੇ ਦੇ ਵਿੱਚ ਜੋ ਵੀ ਅਸੀਂ ਹਰ ਵਾਰੀ ਦੀ ਤਰ੍ਹਾਂ ਇਸ ਵਾਰੀ ਵੀ ਡਿਸਕਸ ਕਰਦੇ ਹਾਂ, ਉਹਨਾਂ ਨੇ ਸਰ ਪਹਿਲਾਂ ਤਾਂ ਵਿਟਾਮਿਨ D ਜਿਹੜਾ ਹੈਗਾ ਸਨ ਐਕਸਪੋਜ਼ਰ ਤੋਂ ਸਾਨੂੰ ਬੜਾ ਈਜ਼ੀ ਮਿਲਣਾ ਹੈਗਾ, ਹੈ ਨਾ? ਵਿਟਾਮਿਨ D ਉਹਨਾਂ ਨੇ ਸਨ ਐਕਸਪੋਜ਼ਰ ਤੋਂ ਲੈਣਾ ਹੈ। ਤੇ ਦੂਸਰੀ ਗੱਲ, ਜੇ ਉਹ ਥੋੜਾ ਆਈਜ਼ ਨੂੰ ਡਾਇਰੈਕਟ ਤਾਂ ਆਈਜ਼ ਨੂੰ ਆਪਣੇ ਸਨਲਾਈਟ ਵੱਲ ਨਾ ਰੱਖਣ, ਤੁਹਾਨੂੰ ਪਤਾ ਇਹ ਹਾਈ ਰੇਜ਼ ਹੁੰਦੀਆਂ ਹੈਗੀਆਂ। ਅਗਰ ਉਹ ਆਈਜ਼ ਦੇ ਥਰੂ ਥੋੜਾ ਵਿਟਾਮਿਨ D ਲੈਂਦੇ ਹੈਗੇ ਆ ਨਾ ਸਰ, ਉਹਨਾਂ ਦਾ ਮੈਲਾਟੋਨਿਨ ਲੈਵਲ ਜਿਹੜਾ ਹੈਗਾ ਪਿਚੂਟਰੀ ਗਲੈਂਡ ਦਾ, ਉਹ ਬੜਾ ਜਲਦੀ ਕਵਰ ਹੁੰਦਾ, ਜਿਹਦੇ ਕਰਕੇ ਉਹਨਾਂ ਦਾ ਹੇਅਰ ਫਾਲ ਦੀ ਸਟ੍ਰੈਂਡ ਜਿਹੜੀਆਂ ਮੰਨ ਲਓ ਥਿਨ ਹੋ ਗਈਆਂ ਹੈਗੀਆਂ ਜਾਂ ਗੰਜਾਪਨ ਆ ਗਿਆ ਹੈਗਾ ਜਾਂ ਹੇਅਰ ਫਾਲ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈਗਾ, ਉਹ ਈਜ਼ੀ ਕਵਰ ਹੋ ਸਕਦਾ ਹੈ। ਤੇ ਹੁਣ ਅਸੀਂ ਗੱਲ ਕਰ ਰਹੇ ਸੀ ਵਿਟਾਮਿਨ B12 ਦੀ। B12 sir ਉਹਨਾਂ ਨੇ ਵੈਜਿਸ ਤੋਂ, ਜੋ ਵੀ ਗ੍ਰੀਨ ਵੈਜੀਟੇਬਲਸ ਹੈ ਉਹਨਾਂ ਤੋਂ ਲੈ ਸਕਦੇ ਹੈਗੇ ਹੈ। ਆਪਣਾ ਬੀਟਰੂਟ ਦੇ ਵਿੱਚ ਵਿਟਾਮਿਨ B12 ਬਹੁਤ ਅੱਛੀ ਕੁਆਂਟੀਟੀ 'ਚ ਹੁੰਦਾ ਹੈਗਾ। ਸਪਰਾਊਟਸ, ਕੋਈ ਵੀ ਸਪਰਾਊਟਸ ਬਣਾ ਸਕਦੇ ਹੈਗੇ, ਲਾਈਕ ਮੂੰਗ ਦਾਲ ਹੋ ਗਿਆ, ਛੋਲਿਆਂ ਦਾ ਹੋ ਗਿਆ, ਮੂੰਗਫਲੀ ਦੀ ਗਿਰੀਆਂ ਦਾ ਹੋ ਗਿਆ, ਕੋਈ ਵੀ ਸਪਰਾਊਟਸ ਬਣਾਉਂਦੇ ਆ, ਜਦੋਂ ਫਰਮੈਂਟੇਸ਼ਨ ਹੋ ਜਾਂਦੀ ਉਹਦੇ ਤੇ ਤਾਂ ਉਹ ਈਜ਼ੀ B12 ਉਹਦੇ 'ਚ ਕੰਜ਼ਿਊਮ ਹੁੰਦਾ। ਬਾਕੀ ਗ੍ਰੀਨ ਵੈਜੀਸ ਲੈ ਸਕਦੇ ਹੈਗੇ ਸਰ, ਇਹਨਾਂ ਸਭ ਦੇ ਵਿੱਚ ਉਹ ਉਹਨਾਂ ਨੂੰ B12 ਜਿਹੜਾ ਹੈਗਾ ਉਹ ਬਹੁਤ ਅੱਛੀ ਕੁਆਂਟੀਟੀ 'ਚ ਮਿਲੇਗਾ। ਫਿਰ ਵੀ ਅਸੀਂ ਅੱਜ ਕੁਝ ਡਾਇਗਰਾਮਸ ਰੱਖੇ ਜੋ ਸ਼ਾਰਟਲੀ ਅਸੀਂ ਸਾਰੇ ਉਹਨਾਂ ਨੂੰ ਡਿਸਕਸ ਕਰ ਦੇਣੇ ਹੈਗੇ ਆ, ਕਿਉਂਕਿ ਸਾਡੇ ਜਿਹੜੇ ਦੋ ਇਸ਼ੂ ਸੀਗੇ ਮੇਨ ਸਰ, ਇਹ ਥੋੜਾ ਜਿਹਾ ਕਰ ਦਿਓ ਜ਼ੂਮ, ਕਿਉਂਕਿ ਪੇਸ਼ੈਂਟ ਨੂੰ ਪਤਾ ਲੱਗ ਜਾਏ ਕਿ ਉਹਨਾਂ ਨੂੰ ਜਿਹੜੀ ਵੀ ਡੈਫੀਸ਼ੀਐਂਸੀ ਆਉਂਦੀ ਹੈ, ਲਾਈਕ ਜ਼ਿੰਕ ਦੀ ਹੋ ਗਈ, ਮੈਗਨੀਸ਼ੀਅਮ ਦੀ ਹੋ ਗਈ, ਓਮੇਗਾ 3 ਦੀ ਹੋ ਗਈ, ਸਾਰੀਆਂ ਉਹਨਾਂ ਨੂੰ ਇਸੇ ਤੋਂ ਹੀ ਮਿਲ ਜਾਣੀਆਂ ਹੈਗੀਆਂ।
ਜੀ। ਠੀਕ ਹੈ। ਸੋ ਤੁਸੀਂ ਦੇਖੋ ਇਹ ਚਾਰਟ ਹੈਗਾ ਜਿਹੜਾ ਹਰਮੀਤ ਜੀ ਨੇ ਇੱਥੇ ਰੱਖਿਆ, ਜਿਵੇਂ ਕਿ ਜ਼ਿੰਕ ਦੀ ਪੂਰਤੀ ਹੈਗੀ ਹੈ ਤਾਂ ਪੰਪਕਿਨ ਸੀਡਸ ਤੋਂ ਹੋ ਸਕਦੀ ਹੈ, ਔਰ ਕੈਲਸ਼ੀਅਮ ਹੈਗਾ ਐਲਮੰਡਸ ਯਾਨੀ ਕਿ ਬਦਾਮਾਂ ਤੋਂ ਹੋ ਸਕਦੇ ਨੇ। ਇਸੇ ਤਰੀਕੇ ਨਾਲ ਮੈਗਨੀਸ਼ੀਅਮ ਦੇ ਹਿਸਾਬ ਨਾਲ ਉਹਨਾਂ ਨੇ ਲਿਖਿਆ, ਕੇਲੇ ਲਿਖੇ ਨੇ। ਆਇਰਨ ਦੇ ਹਿਸਾਬ ਨਾਲ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਲਿਖੀਆਂ ਨੇ, ਵਿਟਾਮਿਨ ਸੀ ਹੋ ਗਿਆ, ਔਰੇਂਜ ਹੋ ਗਿਆ, ਔਰ ਇਸੇ ਤਰੀਕੇ ਨਾਲ ਲਿਖਿਆ। ਔਰ ਨਾਲ ਹੀ ਇੱਕ ਇਹ ਸੀਡਸ ਵੀ ਉਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਨੇ ਕਿ ਜਿਨ੍ਹਾਂ ਸੀਡਸ ਦੇ ਜ਼ਰੀਏ ਅਸੀਂ ਜਿਹੜੇ ਵੈਜੀਟੇਰੀਅਨ ਭਾਈਚਾਰਾ ਹੈ, ਉਹ ਕਿਵੇਂ ਪ੍ਰੋਟੀਨ ਦੀ ਔਰ ਸਹੀ ਮਿਕਦਾਰ ਦੇ ਵਿੱਚ ਵਿਟਾਮਿਨਸ ਦੀ ਜਿਹੜੀ ਭਰਪੂਰ ਮਾਤਰਾ ਉਹ ਲੈ ਸਕਦਾ ਹੈ। ਪੰਪਕਿਨ ਸੀਡਸ ਲਿਖੇ ਹੈਗੇ ਨੇ, ਸਨਫਲਾਵਰ ਸੀਡਸ ਹੈਗੇ ਨੇ, ਚੀਆ ਸੀਡਸ ਹੈਗੇ ਨੇ, ਫਲੈਕਸ ਸੀਡਸ ਹੈਗੇ ਨੇ ਔਰ ਵਾਟਰ ਲੈਮਨ ਸੀਡਸ ਹੈਗੇ ਨੇ। ਇਹ ਸਾਰੇ ਚੀਜ਼ਾਂ ਦੇ ਨਾਲ ਮੈਮ ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਤੇ ਇਹ ਜਿਹੜੀ ਸਕਿਨ ਦੀ ਪ੍ਰੋਬਲਮ ਹੈ, ਜਿਹੜਾ ਤੁਸੀਂ ਇਹ ਸੀਡਸ ਦੱਸ ਰਹੇ ਹੋ ਜਾਂ ਜਿਹੜੀਆਂ ਇਹ ਵਿਟਾਮਿਨਸ ਤੁਸੀਂ ਦੱਸ ਰਹੇ ਹੋ ਵੀ ਜਿਹੜੀ ਜਿਹੜੀ ਚੀਜ਼ਾਂ ਜਿਸ ਜਿਸ ਤੋਂ ਮਿਲਦੀਆਂ ਨੇ, ਤੇ ਸਕਿਨ ਦੇ ਉੱਤੇ ਅਸਰ ਠੀਕ ਕਰਨਗੀਆਂ, ਸਕਿਨ ਸਾਡੇ ਠੀਕ ਕਰਨਗੀਆਂ? ਸਕਿਨ ਤਾਂ ਲਟਕ ਜਾਂਦੀ ਹੈ ਜਿਨ੍ਹਾਂ ਨੂੰ ਥਾਇਰਾਇਡ ਹੋ ਜਾਂਦਾ ਜੀ।
ਜਿਵੇਂ ਤੁਸੀਂ ਸਰ ਹੁਣੇ ਗੱਲ ਕੀਤੀ ਕਿ ਹੁੰਦੇ ਤਾਂ ਅਸੀਂ 18 ਦੇ ਹੈਗੇ ਆ, ਹਨਾ, ਤੇ ਪਰ ਲੱਗਦੇ 55 ਦੇ ਹੈਗੇ ਆ, ਕਿਉਂਕਿ ਬਚਪਨ ਵਾਲੀ ਏਜ ਹੁੰਦੀ ਹੈ, ਲੱਗਦੇ 55।
ਹਾਂਜੀ ਹਾਂਜੀ।
ਬੜਾ ਸਹੀ ਤੁਸੀਂ ਗੱਲ ਕੀਤੀ ਸਰ, ਅੱਜ ਦੇ ਟਾਈਮ ਤੇ ਇਹੀ ਹਾਲ ਹੋ ਰਿਹਾ ਹੈਗਾ।
ਹੂੰ ਹੂੰ
ਇੱਥੋਂ ਤੱਕ ਕਿ ਸਰ ਪੁਰਾਣੇ ਟਾਈਮ ਤੇ ਤੁਹਾਨੂੰ ਪਤਾ ਹੈ ਕਿ ਬਜ਼ੁਰਗ ਪੁਰਾਣੇ ਟਾਈਮ ਦੇ 100-100 ਸਾਲ ਦੇ ਬਜ਼ੁਰਗ ਵੀ ਵਧੀਆ ਕੰਮਕਾਰ ਕਰਦੇ, ਪਰ ਅੱਜ ਦੇ ਟਾਈਮ ਤੇ ਤਾਂ 50 ਸਾਲ ਦੀ ਲੇਡੀ ਦੇਖ ਲਓ ਕਿ ਉਹਨਾਂ ਦੇ ਕੋਲ ਗੋਡੇ ਗਿੱਟੇ ਤੇ ਹੋਰ ਉਹਨਾਂ ਦੀ ਬੜੀ ਲੱਗਦਾ ਕਿ ਇਹ ਪਤਾ ਨਹੀਂ 90-95 ਦੀ ਹੋ ਗਈ ਹੈਗੀ, ਨਾ ਹੀ ਇੰਨੀ ਏਜ, ਸਾਨੂੰ ਪਤਾ ਹੀ ਹੈ ਵੀ ਨਾ ਹੀ ਇੰਨੀ ਏਜ ਰਹਿ ਗਈ ਹੈ।
ਠੀਕ ਹੈ। ਜੀ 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 ਜੀ
ਹੁਣ ਅਸੀਂ ਡਿਸਕਸ ਕਰ ਰਹੇ ਸੀ ਦੋਨਾਂ ਦੀ ਫਾਰਮੂਲੇਸ਼ਨ ਦੀ। ਜੇ ਅਸੀਂ ਗੱਲ ਕਰੀਏ ਸਰ ਹੇਅਰ ਫਾਲ ਦੀ, ਹੁਣ ਅਸੀਂ ਰੱਖਿਆ ਦੇਖੋ ਧਨੀਆ ਰੱਖਿਆ ਹੋਇਆ, ਇਹ ਧਨੀਆ ਰੱਖਿਆ ਸਰ, ਔਰ ਇਹ ਮੈਂ ਰੱਖੇ ਹੈਗੇ ਆ ਸਰ ਹਿਬਿਸਕਸ ਦੇ ਫਲਾਵਰ ਸੁਕਾਏ ਹੋਏ ਸਰ।
ਠੀਕ ਹੈ। ਅੱਛਾ ਜੀ, ਗੁਲਹੜ।
ਹਾਂਜੀ, ਗੁੜਹਲ ਜਿਹਨੂੰ ਬੋਲ ਦਿੰਦੇ ਹੈਗੇ ਆ ਸਰ।
ਠੀਕ ਹੈ, ਠੀਕ ਹੈ,
ਉਹਨਾਂ ਨੇ ਧਨੀਆ ਜੜ੍ਹਾਂ ਸਮੇਤ ਧਨੀਆ ਲੈਣਾ ਹੈਗਾ। ਹੇਅਰ ਵਾਸ਼ ਕਰਨ ਤੋਂ ਪਹਿਲਾਂ ਜਾਂ ਤਾਂ ਧਨੀਆ ਸੁਕਾ ਕੇ ਇਹਦਾ ਪਾਊਡਰ ਬਣਾ ਲੈਣ, ਜੇ ਉਹਨਾਂ ਨੂੰ ਫਿਰ ਵੀ ਔਖਾ ਲੱਗਦਾ ਪਾਊਡਰ ਬਣਾਉਣਾ ਤਾਂ ਤਾਜ਼ਾ ਧਨੀਆ ਜਿਵੇਂ ਆ ਰਿਹਾ ਹੈਗਾ, ਉਹਨਾਂ ਨੇ ਮਿਕਸੀ ਦੇ ਵਿੱਚ ਬਲੈਂਡ ਕਰਕੇ ਇਹਦਾ ਥੋੜ੍ਹਾ ਜਿਹਾ ਸੀਰਮ ਟਾਈਪ ਬਣਾ ਲੈਣਾ।
ਠੀਕ ਹੈ, ਠੀਕ ਹੈ। ਹੂੰ
ਇਸ ਨੂੰ ਸੀਰਮ ਟਾਈਪ ਬਣਾ ਕੇ ਉਹਨਾਂ ਨੇ ਹੇਅਰ ਵਾਸ਼ ਕਰਨ ਤੋਂ ਪਹਿਲਾਂ ਆਪਣੇ ਵਾਲਾਂ 'ਤੇ ਲਗਾਉਣਾ ਹੈ, ਮਸਾਜ ਕਰਨੀ ਹੈਗੀ।
ਠੀਕ ਹੈ।
40 ਮਿੰਟਸ ਰੱਖ ਲੈਣ ਸਰ। ਇਹ 80% ਕੱਲਾ ਹੇਅਰ ਫਾਲ ਹੀ ਨਹੀਂ ਰੋਕੂਗਾ, ਇਹਦੇ ਨਾਲ ਰੀਗਰੋਥ ਵੀ ਹੋ ਸਕਦਾ ਅਗਰ ਕਿਤੇ ਬਾਲਡਨੈਸ ਹੋ ਗਈ ਹੈ ਤਾਂ।
ਕਿਆ ਬਾਤ ਹੈ, ਕਿਆ ਬਾਤ ਹੈ। ਧਨੀਏ ਦਾ ਤੇਲ ਬਣਾ ਕੇ ਅਸੀਂ ਇੱਕ ਤਰ੍ਹਾਂ ਦਾ ਤੇਲ ਸਟਾਈਲ ਕਹਿ ਲਈਏ, ਅਸੀਂ ਸਿਰਮ ਸਟਾਈਲ ਕਹਿ ਲਈਏ, ਇਕੱਲੇ ਧਨੀਏ ਨਾਲ ਜੀ।
ਹਾਂ, ਕੱਲੇ ਧਨੀਏ ਦਾ। ਵੈਸੇ ਤਾਂ ਤੁਹਾਨੂੰ ਪਤਾ ਸਰ ਫਾਰਮੂਲੇਸ਼ਨ ਜਿਵੇਂ ਕਿ ਅਗਰ ਕੋਕੋਨਟ ਜਾਂ ਸਰੋਂ ਦੇ ਤੇਲ ਦੇ ਵਿੱਚ ਅਸੀਂ ਮੇਥੀ, ਕਲੌਂਜੀ, ਐਲੋਵੀਰਾ ਜਾਂ ਓਨੀਅਨ ਪਾਉਂਦੇ ਹੈਗੇ ਆ, ਤਾਂ ਇਹਨਾਂ ਚੀਜ਼ਾਂ ਦੇ ਵੀ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ।
ਠੀਕ ਹੈ।
ਪਰ ਅਸੀਂ ਅੱਜ ਸਪੈਸ਼ਲ ਵਿਟਾਮਿਨ B12 ਦੀ ਗੱਲ ਕਰ ਰਹੇ ਸੀਗੇ ਕਿ ਵਿਟਾਮਿਨ B12, ਬਾਇਓਟਿਨ ਸਾਨੂੰ ਕਿੱਥੋਂ ਮਿਲਣਾ ਹੈਗਾ।
ਹੂੰ ਹੂੰ ਠੀਕ ਹੈ, ਠੀਕ ਹੈ।
ਉਸ ਦੇ ਕਰਕੇ ਅਸੀਂ ਸਪੈਸ਼ਲ ਫਾਰਮੂਲੇਸ਼ਨ ਧਨੀਏ ਦੀ ਰੱਖੀ ਹੈ, ਸੀਜ਼ਨਲ ਚੀਜ਼ ਅਸੀਂ ਯੂਜ਼ ਕਰ ਸਕਦੇ ਹਾਂ। ਤੇ ਦੂਸਰੀ ਗੱਲ, ਜਿਹੜੇ ਅਸੀਂ ਆਹ ਹਿਬਿਸਕਸ ਦੇ ਫਲਾਵਰ ਸੁਕਾਏ ਹੋਏ ਰੱਖੇ ਹੈਗੇ ਆ ਸਰ, ਇਹ ਕਿਸੇ ਵੀ ਤੇਲ ਦੇ ਵਿੱਚ, ਭਾਵੇਂ ਕੋਕੋਨਟ ਤੇ ਭਾਵੇਂ ਉਹਨਾਂ ਨੇ ਲੈਣਾ ਸਰਸੋਂ ਦਾ ਤੇਲ ਹੈ ਨਾ, ਉਹਦੇ ਵਿੱਚ ਇਹ ਸੁਕਾਏ ਹੋਏ ਹਿਬਿਸਕਸ ਫਲਾਵਰ ਭਾਵੇਂ ਫਰੈਸ਼ ਲੈਣ, ਫਰੈਸ਼ ਲਿਆ ਕੇ ਵੀ ਉਹ ਤੇਲ ਦੇ ਵਿੱਚ ਉਹਨਾਂ ਨੇ ਕਾੜਨੇ ਆ ਸਰ, ਚੰਗੇ ਉਹਨਾਂ ਨੇ ਉਹਨਾਂ ਨੂੰ ਮਤਲਬ ਫਰਾਈ ਕਰਨਾ ਹੈਗਾ, ਤੇ ਵਿੱਚ ਉਹ ਕਲੌਂਜੀ, ਮੇਥੀ, ਐਲੋਵੀਰਾ ਕੁਝ ਵੀ ਪਾ ਸਕਦੇ ਆ।
ਹਾਂਜੀ। ਹੂੰ ਠੀਕ ਹੈ। ਹੂੰ ਠੀਕ ਹੈ।
ਦੂਸਰੀ ਗੱਲ ਸਰ, ਸਭ ਤੋਂ ਵੱਡਾ ਫਾਇਦਾ, ਉਹਨਾਂ ਨੂੰ ਲੱਗਦਾ ਕਿ ਉਹ ਫਰੈਸ਼ ਫਲਾਵਰ ਵੀ ਕਿਤੇ ਲੱਗੇ ਹੋਏ ਹੈਗੇ ਆ। ਹੁਣ ਇਹ ਇਕੱਲਾ ਲਾਉਣ ਨਾਲ ਤਾਂ ਨਹੀਂ ਨਾ ਇਹ ਸਾਨੂੰ ਡੈਫੀਸ਼ੀਐਂਸੀ ਸਾਡੀ ਕਵਰ ਅਪ ਹੋਣੀ, ਕਿਉਂਕਿ ਸਾਡੇ ਸਟਮਕ ਨੂੰ, ਸਮਾਲ ਇੰਟੈਸਟਾਈਨ ਨੂੰ ਇਹ ਚੀਜ਼ਾਂ ਵੀ ਤਾਂ ਚਾਹੀਦੀਆਂ ਨਾ, ਠੀਕ ਹੈ।
ਜੀ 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 ਜੀ।
ਵਿਟਾਮਿਨ B12 ਸਾਡੀ ਬਾਡੀ ਤਿਆਰ ਨਹੀਂ ਕਰਦੀ, ਸਾਨੂੰ ਬਾਹਰੋਂ ਹੀ ਲੈਣਾ ਪੈਣਾ ਹੈਗਾ।
ਠੀਕ ਹੈ।
ਤਾਂ ਇਸ ਕਰਕੇ ਸਰ ਉਹ ਹਿਬਿਸਕਸ ਫਲਾਵਰ ਨੂੰ ਫਰੈਸ਼ ਖਾ ਵੀ ਸਕਦੇ ਹੈਗੇ ਆ, ਖਾ ਵੀ ਸਕਦੇ ਆ।
ਓਕੇ। ਤੁਸੀਂ ਕਿਵੇਂ ਯੂਜ਼ ਕਰਦੇ ਹੋ? ਤੁਸੀਂ ਦੱਸ ਰਹੇ ਸੀ ਬਿਹਾਈਂਡ ਦਾ ਕੈਮਰਾ ਵੀ ਤੁਸੀਂ ਵੀ ਬਹੁਤ ਤਰੀਕੇ ਨਾਲ ਇਹਨੂੰ ਯੂਜ਼ ਕਰਦੇ ਹੋ, ਕਿਵੇਂ ਯੂਜ਼ ਕਰਦੇ ਹੋ ਤੁਸੀਂ?
ਸਰ ਲਾਸਟ 6-8 ਮੰਥ ਪਹਿਲੇ ਮੇਰੇ ਹੇਅਰਸ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀ। ਮੈਂ ਤਾਂ ਸਰ ਮਾਰਨਿੰਗ ਵਾਕ ਤੇ ਜਿਵੇਂ ਜਾਣਾ, ਦੇਖਿਆ ਹਿਬਿਸਕਸ ਫਲਾਵਰ ਲੱਗੇ ਹੋਏ ਆ, ਮੈਂ ਪਹਿਲੇ ਗੇੜੇ ਇੱਕ ਫਲਾਵਰ ਉਤਾਰਨਾ ਤੇ ਉਹ ਪਹਿਲੇ ਗੇੜੇ ਖਾ ਲੈਣਾ, ਦੂਜਾ ਗੇੜਾ ਫਿਰ ਉਹ ਫਲਾਵਰ ਦੇ ਕੋਲ ਦੀ ਲਾਇਆ, ਉਹ ਫਿਰ ਤੋੜ ਲੈਣਾ ਤੇ ਖਾ ਲੈਣਾ।
ਜੀ ਜੀ ਠੀਕ ਹੈ,
ਮੈਂ ਡੇਲੀ ਦੇ ਦੋ ਫਲਾਵਰ ਖਾ ਲੈਂਦੀ ਸੀਗੀ। ਫਿਰ ਦੋ ਫਲਾਵਰ ਪਾਕਟ 'ਚ ਪਾਏ, ਘਰ ਆਏ, ਚਾਹ ਬਣਾਉਣ ਲੱਗਿਆ, ਮੈਂ ਉਹਦੇ 'ਚ ਫਿਰ ਉਹ ਫਲਾਵਰ ਪਾ ਦੇਣਾ। ਤਾਂ ਦੇਖੋ ਸਰ ਕਿੰਨਾ ਫਾਇਦਾ।
ਠੀਕ ਹੈ।
ਤੇ ਮੈਨੂੰ ਮਹੀਨਾ ਵੀ ਨਹੀਂ ਲੱਗਿਆ, ਇੱਕ ਮਹੀਨੇ ਦੇ ਅੰਦਰ ਅੰਦਰ ਹੀ ਮੇਰੇ ਹੇਅਰਸ ਦਾ ਟੈਕਸਚਰ ਜਿਹੜਾ ਉਹ ਬਹੁਤ ਅੱਛਾ ਹੋ ਗਿਆ ਸੀਗਾ ਔਰ ਉਹਨਾਂ ਦੀ ਜਿਹੜੀ ਥਿਨਿੰਗ ਸੀਗੀ ਉਹ ਵੀ ਸਾਰੀ ਕਵਰ ਅਪ ਹੋ ਗਈ ਸੀਗੀ।
ਜੀ ਜੀ ਠੀਕ ਹੈ। ਜੀ
ਤੇ ਹੇਅਰਸ ਤਾਂ ਮੇਰੇ ਕੌਮ ਦੇ ਵਿੱਚ ਉਤਰਦੇ ਸੀ, ਜਦਕਿ ਉਸ ਤੋਂ ਬਾਅਦ ਹੁਣ ਜਿਵੇਂ ਵੀ ਅਸੀਂ ਹੱਥ ਲਗਾ ਰਹੇ ਹਾਂ, ਮਤਲਬ ਹੀ ਨਹੀਂ ਕਿ ਮੇਰੇ ਹੇਅਰਸ ਹੱਥ 'ਚ ਆ ਜਾਣ ਸਰ।
ਜੀ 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 ਜੀ। ਅੱਛਾ, ਤੇ ਮੈਮ ਇਹ ਤੁਸੀਂ ਦੱਸਤਾ ਤਰੀਕਾ ਧਨੀਏ ਨੂੰ ਤੇ ਗੁੱਲਹੜ ਦੇ ਫੁੱਲਾਂ ਦੇ ਇਸਤੇਮਾਲ ਦਾ। ਬਹੁਤ ਸਾਰੀਆਂ ਸਾਡੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਕੋਲ ਟਾਈਮ ਹੀ ਨਹੀਂ ਹੈਗਾ ਸੈਰ ਕਰਨ ਦਾ, ਬੱਚਿਆਂ 'ਚ ਹੀ ਟਾਈਮ ਨਹੀਂ ਮਿਲਦਾ, ਕਈਆਂ ਨੂੰ ਆਪਣੀ ਜੌਬ 'ਚੋਂ ਟਾਈਮ ਨਹੀਂ ਮਿਲਦਾ, ਕਈਆਂ ਨੂੰ ਪਰਿਵਾਰ ਵੱਡੇ ਨੇ ਤੇ ਪਰਿਵਾਰ ਦੇ ਕੰਮਾਂ ਕਾਰਾਂ 'ਚ ਨਹੀਂ ਟਾਈਮ ਮਿਲਦਾ, ਫਿਰ ਉਹਨਾਂ ਵਾਸਤੇ ਤੁਸੀਂ ਕੀ ਸੁਜੈਸਟ ਕਰੋਗੇ?
ਸਰ, ਉਹਨਾਂ ਲਈ ਆਪਾਂ ਫਾਰਮੂਲੇਸ਼ਨ ਰੱਖੀ ਹੋਈ ਹੈਗੀ ਹੈ। ਜਿਵੇਂ ਸਾਡੀ ਗੱਲ ਰਹਿ ਗਈ ਸੀਗੀ, ਅਸੀਂ ਸਕਿਨ ਦੇ ਇਸ਼ੂਜ਼ ਵੀ ਨਾਲ ਡਿਸਕਸ ਕੀਤੇ ਸੀਗੇ ਨਾ ਸਰ।
ਹਾਂਜੀ ਹਾਂਜੀ ਜੀ,
ਸਕਿਨ ਦਾ ਸਰ, ਤੁਲਸੀ ਦੇ ਪੱਤੇ ਹਰ ਇੱਕ ਦੇ ਆਲੇ ਦੁਆਲੇ ਆਪਾਂ ਨੂੰ ਮਿਲ ਜਾਂਦੇ ਆ ਬੜਾ ਈਜ਼ੀਲੀ ਸਰ।
ਬਿਲਕੁਲ ਮਿਲਦੇ।
ਪੁਰਾਣੇ ਤੋਂ ਪੁਰਾਣਾ ਸਕਾਰਸ ਹੈ, ਐਕਨੇ ਹੈ, ਬਲੈਮਿਸ਼ਸ ਹੈ, ਕਿਸੇ ਵੀ ਰੀਜ਼ਨਸ ਕਰਕੇ ਹੋਇਆ, ਉਹਨਾਂ ਨੇ ਤੁਲਸੀ ਦਾ ਪੱਤਾ ਖਾਲੀ ਵੀ ਲੈ ਕੇ ਨਾ ਸਰ, ਥੋੜ੍ਹਾ ਜਿਹਾ ਤੇਲ ਪਾ ਕੇ ਉਹਨਾਂ ਨੇ ਰਗੜ ਕੇ ਆਪਣੇ ਫੇਸ ਤੇ ਉਹੀ ਲਗਾ ਲੈਣਾ।
ਹੂੰ ਹੂੰ
ਸੌਖਾ ਤਰੀਕਾ। ਨਹੀਂ ਤਾਂ ਉਹਨਾਂ ਨੇ ਤੁਲਸੀ ਦਾ ਪਾਣੀ ਪਾ ਕੇ ਨਾ ਥੋੜ੍ਹਾ ਜਿਹਾ ਜਾਂ ਕੋਕੋਨਟ ਆਇਲ ਪਾ ਕੇ ਤੁਲਸੀ ਦਾ ਸੀਰਮ ਬਣਾ ਕੇ ਫਰਿੱਜ 'ਚ ਰੱਖ ਲੈਣ ਤੇ 10 ਦਿਨ ਓਵਰਨਾਈਟ ਉਹ ਲਗਾਉਣ, ਤਾਂ ਉਹਨਾਂ ਦੇ ਸਕਾਰਸ ਮੈਨੂੰ ਨਹੀਂ ਲੱਗਦਾ ਮਹੀਨੇ ਤੋਂ ਵੱਧ ਲੈਣਗੇ।
ਕਿਆ ਬਾਤ ਹੈ, ਕਿਆ।
ਫਿਰ ਵੀ ਅਸੀਂ ਫਾਰਮੂਲੇਸ਼ਨ ਦੀ ਸਰ ਜਿਵੇਂ ਗੱਲ ਕਰੀਏ, ਅਸੀਂ ਹੇਅਰ ਫਾਲ ਦੀ ਗੱਲ ਕਰ ਰਹੇ ਸੀਗੇ, ਅਸੀਂ ਡਿਸਪਲੇ ਕੀਤੇ ਹੋਏ ਹੈਗੇ ਸਰ।
ਹੂੰ ਹੂੰ
ਜਿਵੇਂ ਇਹ ਸ਼ੈਂਪੂ ਹੈ, then ਇਹ ਮਾਸਕ ਹੈ ਸਰ।
ਠੀਕ ਹੈ,
ਸਾਨੂੰ ਜ਼ਰੂਰਤ ਨਹੀਂ ਕਿਸੇ ਵੀ ਸੈਲੂਨ ਤੇ ਜਾ ਕੇ ਕੈਮੀਕਲ ਵਾਲੀ ਕੋਈ ਵੀ ਚੀਜ਼ਾਂ ਲਗਾਉਣ ਦੀ। ਇਹ ਮਾਸਕ ਹੈ ਸਰ ਪ੍ਰੇਮਵੇਦਾ ਦਾ, ਇਹ ਸ਼ੈਂਪੂ ਹੈ, then ਆਪਣੇ ਕੋਲ ਇਹ ਆਇਲ ਪਿਆ ਹੈ ਸਰ।
ਠੀਕ ਹੈ,
ਇਹ ਤਿੰਨੋਂ ਚੀਜ਼ਾਂ ਦਾ ਕੰਬੀਨੇਸ਼ਨ ਕੋਈ ਜ਼ਿਆਦਾ ਪ੍ਰਾਈਸ ਦੇ ਵਿੱਚ ਵੀ ਨਹੀਂ ਹੈਗਾ ਸਰ, ਬਿਲਕੁਲ ਨੋਮੀਨਲ ਪ੍ਰਾਈਸ ਦੇ ਵਿੱਚ ਇਹ ਤਿੰਨੋਂ ਚੀਜ਼ਾਂ ਇੱਕ ਵਾਰੀ ਲੈ ਲੈਣ, ਮਹੀਨੇ ਤੋਂ ਬਾਅਦ ਉਹਨਾਂ ਨੂੰ ਸੈਕਿੰਡ ਮੰਥ ਸਰ ਲਗਾਉਣਾ ਨਹੀਂ ਪਏਗਾ।
ਠੀਕ ਹੈ। ਠੀਕ,
ਉਹਨਾਂ ਨੇ ਇਹ ਪੁੱਛਣਾ ਕਿ ਮੈਡਮ ਇਹਦੀ ਫਾਰਮੂਲੇਸ਼ਨ ਕੀ ਸੀ, ਅਸੀਂ ਘਰ ਤਿਆਰ ਕਰ ਲੈਂਦੇ ਹੈਗੇ ਆ। ਨਾ ਉਹਨਾਂ ਨੂੰ ਵਾਲ ਸਮੂਥ ਕਰਾਉਣ ਦੀ ਜ਼ਰੂਰਤ ਪੈਣੀ ਹੈ ਕਿ ਸਰ ਇਹ ਸਪੈਸ਼ਲ ਮਾਸਕ ਤਿਆਰ ਕੀਤਾ ਹੋਇਆ।
ਓਕੇ, ਠੀਕ ਹੈ।
ਤਿੰਨਾਂ ਦਾ ਪੈਕ ਇਕੱਠਾ ਲੈ ਸਕਦੇ ਆ। ਅਸੀਂ ਹੁਣੇ ਡਿਸਕਸ ਕਰ ਰਹੇ ਸੀ ਸਕਿਨ ਦੀ ਪ੍ਰੋਬਲਮ ਵੀ ਸਰ। ਸਕਿਨ ਦੀ ਪ੍ਰੋਬਲਮ ਉਹਨਾਂ ਨੂੰ ਭਾਵੇਂ PCOD ਕਰਕੇ ਹੋਈ ਹੈ, ਕਿਸੇ ਵੀ ਰੀਜ਼ਨਸ ਕਰਕੇ ਹੋਈ ਹੈ, ਨੋ ਪ੍ਰੋਬਲਮ, PCOD ਦਾ ਟਰੀਟਮੈਂਟ ਤੇ ਆਪਾਂ ਨੂੰ ਲੈਣਾ ਹੀ ਪੈਣਾ, ਹਨਾ?
ਜੀ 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 ਜੀ
ਜੇ ਆਪਾਂ ਟਰੀਟਮੈਂਟ ਮੰਨ ਲਓ ਨਹੀਂ ਲੈਣਾ, ਤਾਂ ਹਰ ਵਾਰ ਦੀ ਤਰ੍ਹਾਂ ਮੈਂ ਹੁਣ ਵੀ ਦੱਸ ਦਿੰਦੀ ਹੈਗੀ ਆ, ਚੀਆ ਸੀਡਸ, ਫਲੈਕਸ ਸੀਡਸ ਔਰ ਸਿਨੇਮਨ, ਇਹਨਾਂ ਸਭ ਚੀਜ਼ਾਂ ਨੂੰ ਲੈਣਾ ਸ਼ੁਰੂ ਕਰ ਦੇਣ ਤਾਂ ਉਹਨਾਂ ਦੇ ਜਿਹੜੇ PCOD ਹੈ ਜਾਂ ਉਹਨਾਂ ਦੇ ਹਾਰਮੋਨ ਜਿਹੜੇ ਹੈ ਉਹ ਬੈਲੈਂਸ ਹੋ ਜਾਣਗੇ।
ਠੀਕ ਹੈ,
ਅਦਰਵਾਈਜ਼ ਸਰ ਉਹਨਾਂ ਨੇ ਇਹ ਸਕਿਨ ਵਾਲਾ ਪੂਰੀ ਫਾਰਮੂਲੇਸ਼ਨ ਲੈ ਲੈਣੀ ਹੈ। ਇਹ ਪਾਊਡਰ ਹੈ ਸਰ ਸਕਿਨ ਦਾ ਤਿਆਰ ਕੀਤਾ ਹੋਇਆ, then capsule ਹੈ, then ਇਹ ਟੈਬਲੇਟ ਹੈ।
ਠੀਕ ਹੈ।
ਇਹ ਤਿੰਨਾਂ ਦਾ ਕੰਬੀਨੇਸ਼ਨ ਲੈਣ ਸਰ, ਇੱਕ ਮਹੀਨੇ ਤੋਂ ਬਾਅਦ ਸੈਕਿੰਡ ਮੰਥ ਉਹਨਾਂ ਨੂੰ ਜ਼ਰੂਰਤ ਨਹੀਂ ਪਏਗੀ। ਹਾਂ, ਕਈ ਵਾਰੀ ਇਹ ਹੁੰਦਾ ਹੈ ਕਿ ਪੁਰਾਣੀ ਕ੍ਰਿਟੀਕਲ ਪ੍ਰੋਬਲਮ ਅਗਰ ਹੈਗੀ ਹੈ ਸਕਿਨ ਦੀ, then I think ਕਿ 2 ਮੰਥਸ ਲਈ ਲੈਣਾ ਪੈ ਸਕਦਾ ਹੈਗਾ ਉਹਨਾਂ ਨੂੰ।
ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਨਾਲ ਸਰ ਤੁਸੀਂ ਹੁਣ ਆਪਾਂ ਹੁਣੇ ਡਿਸਕਸ ਕਰ ਰਹੇ ਸੀ ਕਿ ਜਿਹੜੀ ਇਹ ਦੋਨੋਂ ਪ੍ਰੋਬਲਮਸ ਹੈਗੀਆਂ ਹੇਅਰ ਫਾਲ ਦੀ ਜਾਂ ਸਕਿਨ ਦੇ ਇਸ਼ੂਜ਼ ਦੀ, PCOD ਹੋਏਗਾ ਤਾਂ ਵੀਕਨੈਸ ਆਣਾ ਸਰ ਓਬਵੀਅਸ ਹੈ, ਕਿਉਂਕਿ ਆਇਰਨ ਡੈਫੀਸ਼ੀਐਂਸੀ ਤਾਂ ਹੋਣੀ ਹੋਣੀ ਉਹਨਾਂ ਨੂੰ।
ਹੂੰ ਠੀਕ ਹੈ।
ਔਰ ਅਗਰ ਆਇਰਨ ਡੈਫੀਸ਼ੀਐਂਸੀਜ਼ ਹੈਗੀਆਂ ਤਾਂ ਉਹਨੂੰ ਆਪਾਂ ਕਵਰ ਅਪ ਕਰਨ ਵਾਸਤੇ ਸਰ ਵੀਕੋਨਲ ਕੈਪਸੂਲ ਹੈਗੇ, ਭਾਵੇਂ ਮੇਲ ਹੈ ਭਾਵੇਂ ਫੀਮੇਲ ਹੈ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਉਹਨਾਂ ਨੂੰ ਹੈਗੀ ਹੈ ਆਇਰਨ ਡੈਫੀਸ਼ੀਐਂਸੀ ਦੀ।
ਠੀਕ ਹੈ,
ਹੋਣ ਤੋਂ ਬਾਅਦ ਕੀ ਹੁੰਦਾ ਸਰ, ਜੌਂਡਿਸ ਜਾਂ ਟਾਈਫਾਇਡ ਹਰ ਮੰਥ ਆਂਦਾ ਆ। ਤੇ ਮੇਰੇ ਪੇਸ਼ੈਂਟ ਮੈਨੂੰ ਇਹ ਬੜਾ ਕੰਪਲੀਮੈਂਟ ਕਰਦੇ ਕਿ ਮੈਮ, ਜਿਹੜੀ ਗੱਲ ਤੁਸੀਂ ਡਿਸਕਸ ਕਰਦੇ ਹੋ ਸਾਨੂੰ ਉਹੀ ਪ੍ਰੋਬਲਮ ਹੈਗੀ ਹੈ। ਹੁਣ ਅਸੀਂ ਗੱਲ ਕੀਤੀ ਹੈ ਨਾ ਕਿ ਹੇਅਰ ਫਾਲ ਦੀ, ਵਿੱਚ ਦੀ ਕਹਿਣਗੇ ਮੈਮ ਸਾਨੂੰ ਹਾਰਮੋਨ ਇੰਬੈਲੈਂਸ ਹੋਣ ਕਰਕੇ ਸਾਨੂੰ ਕਿਤੇ ਕਿਤੇ ਜੌਂਡਿਸ ਆ ਜਾਂਦਾ ਹੈ, ਕੋਈ ਕਹਿੰਦਾ ਹੈਗਾ ਟਾਈਫਾਇਡ ਆ ਜਾਂਦਾ।
ਠੀਕ ਹੈ,
ਉਹ ਸਭ ਦਾ ਸੋਲੂਸ਼ਨ ਸਰ ਵੀਕੋਨਲ ਦੇ ਵਿੱਚ ਹੈਗਾ ਜੀ।
ਠੀਕ ਹੈ, ਠੀਕ ਹੈ ਜੀ। ਜੀ ਜੀ ਜੀ। ਤੇ ਫਿਰ ਮੈਮ ਆਖਰ ਦੇ ਵਿੱਚ ਸਵਾਲ ਇੱਕ ਬੜਾ ਅਹਿਮ ਹੈ ਜਿਹੜਾ ਖਾਸ ਕਰਕੇ ਸਾਡੀਆਂ ਭੈਣਾਂ ਅਕਸਰ ਪੁੱਛਦੀਆਂ ਨੇ, ਤੇ ਫਿਰ ਜਿਹੜਾ ਥਾਇਰਾਇਡ ਹੈਗਾ, ਜਿਹੜਾ ਤੁਸੀਂ ਨੁਸਖਾ ਫਾਰਮੂਲਾ ਗੁੱਲੜ ਵਾਲਾ ਦੱਸਿਆ ਜਾਂ ਜਿਹੜਾ ਤੁਸੀਂ ਇੱਕ ਪਹਿਲਾਂ ਹੋਰ ਵੀ ਬਹੁਤ ਸਾਰੇ ਨੁਸਖੇ ਦੱਸੇ ਨੇ, ਤੇ ਥਾਇਰਾਇਡ ਬੈਲੈਂਸ ਹੋਏਗਾ ਇਹਦੇ ਨਾਲ ਤਾਂ ਜਿਹੜਾ ਗੁੱਲੜ ਦੇ ਫੁੱਲ ਖਾਣ ਨਾਲ?
ਸਰ ਫਰੈਂਕਲੀ ਸਪੀਕਿੰਗ, ਥਾਇਰਾਇਡ ਦਾ ਇੱਕ ਅਲੱਗ ਟ੍ਰੀਟਮੈਂਟ ਹੈ, ਹੈ ਨਾ, ਨੋ ਡਾਊਟ, ਕਿਉਂਕਿ ਜੋ ਥਾਇਰਾਇਡ ਹੋ ਰਿਹਾ ਹੈ, ਥਾਇਰਾਇਡ ਦੇ ਕਾਰਨ ਸਾਨੂੰ ਹੇਅਰ ਫਾਲ ਤੇ ਸਕਿਨ ਦੇ ਇਸ਼ੂਜ਼ ਹੋ ਰਹੇ ਹੈਗੇ, ਹੈ ਨਾ।
ਅੱਛਾ, ਠੀਕ ਹੈ, ਠੀਕ ਹੈ,
ਪਰ ਇਸ ਦੇ ਕਰਕੇ ਥਾਇਰਾਇਡ ਨਹੀਂ ਹੋ ਰਿਹਾ। ਥਾਇਰਾਇਡ ਸਾਨੂੰ ਕਿਉਂ ਹੋ ਰਿਹਾ? ਹਾਰਮੋਨ ਇੰਬੈਲੈਂਸ ਹੋਣ ਕਰਕੇ।
ਠੀਕ ਹੈ
ਉਹਦੇ ਕਰਕੇ ਸਰ ਅਗਰ ਜਿਹੜੀ ਫਾਰਮੂਲੇਸ਼ਨ ਦੇਖਣੀ, ਜਿਹੜੀ ਮੇਰੀ ਪਿਛਲੀ ਵੀਡੀਓ ਪਈ ਹੈ, ਉਹਨੂੰ ਡਿਟੇਲ 'ਚ ਦੇਖਣ, ਮੇਰੇ ਪੇਸ਼ੈਂਟ ਨੂੰ 10-15 ਦਿਨਾਂ 'ਚ ਹੀ ਫਾਇਦਾ ਹੋਇਆ।
ਜੀ, ਜੀ ਜੀ।
ਫਿਰ ਵੀ ਤੁਸੀਂ ਜਿਵੇਂ ਥਾਇਰਾਇਡ ਦੀ ਗੱਲ ਕੀਤੀ ਤਾਂ ਓਵਰਆਲ ਸਰ ਅੱਜ ਮੈਂ ਸਾਰੀਆਂ ਪ੍ਰੋਬਲਮ ਦਾ ਸੋਲਿਊਸ਼ਨ ਤੁਹਾਨੂੰ ਹੋਰ ਡਿਸਕਸ ਕਰ ਦਿੰਦੀ ਹਾਂ।
ਹੂੰ ਹੂੰ
ਇਹ I think ਤੁਸੀਂ ਹੀ ਐਕਸਪਲੇਨ ਕਰ ਦਿਓ, ਕਿਉਂਕਿ ਸਾਨੂੰ ਕੁਦਰਤ ਨੇ ਸਰ ਜਿਹੜੀ ਪ੍ਰੋਬਲਮਸ ਹੈਗੀ ਹੈ, ਉਸ ਪ੍ਰੋਬਲਮ ਦੀ ਸ਼ੇਪ ਦੇ ਵਿੱਚ ਨਾ ਕੁਦਰਤ ਨੇ ਸਾਨੂੰ ਖੁਰਾਕ ਦਿੱਤੀ ਹੋਈ ਹੈ, ਪਰ ਅਸੀਂ ਕੁਦਰਤ ਨੂੰ ਸਮਝਦੇ ਨਹੀਂ।
ਹੂੰ ਹੂੰ ਜੀ। ਹੂੰ। ਕਿਆ ਬਾਤ, ਕਿਆ ਬਾਤ ਜੀ ਜੀ।
ਤੇ ਅਸੀਂ ਕੁਦਰਤ ਨੂੰ ਸਮਝਣਾ ਹੈ ਸਰ। ਜਿਵੇਂ ਫੋਰ ਐਗਜ਼ਾਮਪਲ ਅਸੀਂ ਅੱਜ ਜੋ ਡਿਸਕਸ ਕਰ ਰਹੇ ਸੀ, ਬੀਟਰੂਟ ਦੀ ਡਿਸਕਸ ਕੀਤਾ ਹੈ ਨਾ ਸਰ।
ਹਾਂਜੀ,
ਹੁਣ ਬੀਟਰੂਟ ਨੇ ਸਿੱਧਾ ਲੀਵਰ ਤੇ ਕੰਮ ਕਰਨਾ ਕੋਈ।
ਇਹ ਹੈਗਾ ਵੀ ਲੀਵਰ ਵਰਗੇ ਜੀ, ਲਾਲ ਲਾਲ।
ਹਾਂ ਸਰ, ਇਹਦੀ ਦੇਖੋ ਸ਼ੇਪ, ਹਾਂ ਜੇ ਤੁਸੀਂ ਸ਼ੇਪ ਦੇਖੋ, ਹੈ ਵੀ ਲੀਵਰ ਵਰਗਾ, ਇਹਦੀ ਸ਼ਕਲ ਵੀ ਤੇ ਇਹਦੀ ਅਕਲ ਵੀ, ਕਹਿਣ ਦਾ ਮਤਲਬ ਦੋਨੋਂ ਚੀਜ਼ਾਂ ਹੀ ਬੀਟਰੂਟ ਦੀਆਂ, ਫਾਇਦਾ ਵੀ ਇਹਨੇ ਉਹੀ ਕਰਨਾ, ਹਨਾ।
ਠੀਕ ਹੈ,
ਜੇ ਹੁਣ ਅਸੀਂ ਗੱਲ ਕਰੀਏ ਸਰ ਇਹ ਜਿੰਜਰ ਦੀ, ਜਿੰਜਰ ਦੀ ਸ਼ੇਪ ਤੁਹਾਨੂੰ ਕੀ ਲੱਗ ਰਹੀ ਹੈ ਸਰ?
ਠੀਕ ਹੈ। ਅਮਾਸ਼ੇ ਜੈਸੀ ਹੈ ਜੀ, ਪੇਟ ਢਿੱਡ ਵਰਗੀ ਤਰ੍ਹਾਂ।
ਹਾਂ, ਹਨਾ, ਪੇਟ ਵਰਗੀ ਹੈਗੀ ਹੈ ਸਰ।
ਹਾਂਜੀ ਹਾਂਜੀ।
ਇਹਨੇ ਜਿੰਜਰ ਨੇ, ਮੈਂ ਆਪਣੀ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਖਾਣਾ ਖਾਣ ਤੋਂ 10 ਮਿੰਟ ਪਹਿਲੇ ਥੋੜਾ ਜਿਹਾ ਜਿੰਜਰ ਸੇਂਧਾ ਨਮਕ ਲਾ ਕੇ ਚਬਾਨ ਸ਼ੁਰੂ ਕਰ ਦੇਣ।
ਹੂੰ।
ਉਸ ਚਬਾਨ ਦੇ ਨਾਲ ਸਰ ਐਸਿਡਿਟੀ, ਪੇਟ ਦੀ ਕੋਈ ਵੀ ਪ੍ਰੋਬਲਮ ਹੈਗੀ ਹੈ, ਜੇ ਗਟ health ਅੱਛੀ ਹੋ ਗਈ ਤਾਂ ਇਹ ਜਿਹੜੀਆਂ ਐਰਾ ਗੈਰਾ ਨੱਥੂ ਖੈਰਾ ਪ੍ਰੋਬਲਮਸ ਹੈਗੀਆਂ ਉਹ ਆਣੀਆਂ ਹੀ ਨਹੀਂ ਹੈਗੀਆਂ, ਹੈ ਨਾ ਜੀ।
ਨੱਥੂ ਖੈਰ। ਜੀ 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 ਜੀ
ਬਾਕੀ ਇਹ ਸਰ ਇਹ ਵੀ ਚਾਰਟ ਡਿਸਪਲੇ ਕਰ ਦਿਓ ਤਾਂ ਕਿ ਮੇਰੇ ਪੇਸ਼ੈਂਟ ਨੂੰ ਸੌਖਾ ਕਲੀਅਰ ਹੋ ਜਾਏ, ਉਹਨਾਂ ਨੂੰ ਆਲ ਇਨ ਵਨ ਸੋਲੂਸ਼ਨ ਮਿਲ ਜਾਏ।
ਜੀ ਜੀ। ਸੋ ਤੁਸੀਂ ਇੱਕ ਵਾਰ ਇਸ ਫੂਡ ਐਜ਼ ਏ ਮੈਡੀਸਨ ਜਿਹੜੀਆਂ ਅਸੀਂ ਇਸਤੇਮਾਲ ਕਰ ਸਕਦੇ ਹਾਂ, ਉਹ ਹਰਮੀਤ ਜੀ ਨੇ ਜਿਹੜਾ ਇੱਥੇ ਬਣਾ ਕੇ ਰੱਖਿਆ ਹੋਇਆ ਚਾਰਟ ਬਣਾ ਕੇ ਰੱਖਿਆ, ਔਰ ਅਕਸਰ ਇਹ ਚਾਰਟ ਹੈਗਾ ਜਿਹੜਾ ਆਪਣੇ ਇੱਥੇ ਮਰੀਜ਼ਾਂ ਨਾਲ ਉਹ ਡਿਸਕਸ ਜ਼ਰੂਰ ਕਰਦੇ ਨੇ ਔਰ ਦੱਸਦੇ ਨੇ ਕਿ ਅਗਰ ਕਿਸੇ ਨੇ ਜਿਹੜਾ ਵੀ ਅੰਗ ਠੀਕ ਰੱਖਣਾ ਹੈ, ਫੋਰ ਐਗਜ਼ਾਮਪਲ ਅਗਰ ਅਸੀਂ ਆਪਣੀ ਕਿਡਨੀ ਨੂੰ ਠੀਕ ਰੱਖਣੀ ਹੈ ਤਾਂ ਉਹਨਾਂ ਨੇ ਦੱਸਿਆ ਵੀ ਕਿਹੜਾ ਫਰੂਟ ਅਸੀਂ ਖਾ ਸਕਦੇ ਹਾਂ, ਅਗਰ ਅਸੀਂ ਆਪਣੇ ਲੰਗਸ ਨੂੰ ਪ੍ਰੋਪਰ ਮੇਨਟੇਨ ਕਰਨਾ ਹੈ ਤਾਂ ਕਿਹੜਾ ਫਰੂਟ ਅਸੀਂ ਖਾ ਸਕਦੇ ਹਾਂ, ਔਰ ਕਿਸ ਤਰੀਕੇ ਨਾਲ ਅਸੀਂ ਆਪਣੇ ਹਾਰਟ ਨੂੰ ਅਗਰ ਧਿਆਨ ਰੱਖਣਾ ਹੈ ਤਾਂ ਹਾਰਟ ਵਾਸਤੇ ਕਿਹੜੀ ਚੀਜ਼ ਅਸੀਂ ਇਨਟੇਕ ਕਰ ਸਕਦੇ ਹਾਂ। ਅੱਛਾ, ਤੇ ਮੈਂ ਫਿਰ ਜਾਂਦੇ ਜਾਂਦੇ ਸਾਨੂੰ ਇਹ ਦੱਸ ਦਿਓ ਕਿ ਜੇਕਰ ਸਾਡੀ ਕਿਸੇ ਭੈਣ ਨੇ ਹੇਅਰ ਥਾਇਰਾਇਡ ਕਰਕੇ ਜਿਹੜੀਆਂ ਵੱਖੋ ਵੱਖ ਦਿੱਕਤਾਂ ਪਰੇਸ਼ਾਨੀ, ਚਾਹੇ ਸਕਿਨ ਦੀ ਹੋਵੇ, ਚਾਹੇ ਅਸੀਂ ਕਹਿ ਲਈਏ ਕਿ ਹੇਅਰ ਫਾਲ ਦੀ ਹੋਵੇ, ਚਾਹੇ ਆਈਜ਼ ਦੀ ਹੋਵੇ, ਚਾਹੇ ਕੰਨਾਂ 'ਚ ਰੇਸ਼ਾ ਡਿੱਗਣ ਦੀ ਗੱਲ ਹੋਵੇ, ਚਾਹੇ ਗੋਡਿਆਂ ਮੋਢਿਆਂ 'ਚ ਹੱਡੀਆਂ 'ਚ ਦਰਦਾਂ ਦੀ ਪ੍ਰੋਬਲਮ ਹੋਵੇ, ਅਗਰ ਕਿਸੇ ਨੇ ਤੁਹਾਡੇ ਨਾਲ ਡਿਸਕਸ ਕਰਨਾ ਹੈ, ਕੀ ਢੰਗ ਹੈਗਾ?
ਸਰ, ਆਪਣਾ ਮੋਹਾਲੀ ਕਲੀਨਿਕ ਹੈ, ਫੇਜ਼ 10, ਸੈਕਟਰ 64, SCF 61 ਹੈ। ਉਹ ਪਹਿਲਾਂ ਤਾਂ ਮੈਂ ਇਹੀ ਐਡਵਾਈਸ ਕਰਾਂਗੀ ਜਿਹੜੀ ਮੈਂ ਹਰ ਵਾਰੀ ਐਡਵਾਈਸ ਕਰਦੀ ਹਾਂ, ਜਿਹੜੀ ਅੱਜ ਫਾਰਮੂਲੇਸ਼ਨ ਹੈ ਨਾ ਸਰ, ਤੁਹਾਨੂੰ ਕਾਲ ਆਉਣਗੇ ਕਿ 80% ਮੇਰੇ ਪੇਸ਼ੈਂਟ ਇਹ ਫਾਰਮੂਲੇਸ਼ਨ ਦੇ ਨਾਲ ਹੀ ਦੋਨੋਂ ਪ੍ਰੋਬਲਮ ਨੂੰ ਸੌਰਟ ਆਊਟ ਕਰ ਪਾਉਣਗੇ। ਪਹਿਲੀ ਮੇਰੀ ਐਡਵਾਈਸ ਦਰਸ਼ਕਾਂ ਨੂੰ ਇਹ ਹੈ ਕਿ ਉਹ ਇਹਨਾਂ ਫਾਰਮੂਲੇਸ਼ਨ ਨਾਲ ਕਿਉਰ ਕਰਨ। ਫਿਰ ਵੀ ਉਹਨਾਂ ਨੂੰ ਅਗਰ ਲੱਗਦਾ ਕਿ ਡਿਸਕਸ ਕਰਨਾ ਹੈ ਤਾਂ ਇਸੇ ਐਡਰੈਸ ਤੇ ਮੈਨੂੰ ਉਹ ਮਿਲ ਸਕਦੇ ਹੈ ਜਾਂ ਦਿੱਤੇ ਗਏ ਨੰਬਰਾਂ ਤੇ ਉਹ ਕੰਟੈਕਟ ਕਰ ਸਕਦੇ
ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਅੱਜ ਹਰਮੀਤ ਜੀ ਨੇ ਧਨੀਏ ਵਾਲਾ ਹੇਅਰ ਫਾਲ ਵਾਸਤੇ ਤੇ ਸਕਿਨ ਵਾਲਾ ਗੁੱਲਹੜ ਦੇ ਫੁੱਲਾਂ ਵਾਲਾ ਨੁਸਖਾ ਉਹਨਾਂ ਨੇ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹਨਾਂ ਨੂੰ ਇਨਟੇਕ ਕਰਨਾ ਗੁੱਲਹੜ ਦੇ ਫੁੱਲਾਂ ਨੂੰ ਸ਼ੁਰੂ ਕਰ ਦੇਗਾ, ਚਾਹੇ ਚਾਹ ਦੇ ਵਿੱਚ ਪਾ ਕੇ ਇਨਟੇਕ ਕਰ ਸਕਦੇ ਹਾਂ ਅਸੀਂ ਇਹਨਾਂ ਨੂੰ, ਵੈਸੇ ਵੀ ਤੋੜ ਕੇ ਖਾਧਾ ਜਾ ਸਕਦਾ। ਔਰ ਧਨੀਏ ਦਾ ਉਹਨਾਂ ਨੇ ਕਿਹਾ ਕਿ ਸਿਰਮ ਬਣਾ ਕੇ, ਚਟਨੀ ਸਟਾਈਲ 'ਚ ਬਣਾ ਕੇ ਇਹਨੂੰ ਜੇਕਰ ਅਸੀਂ ਸਿਰ ਦੇ ਉੱਤੇ ਲਗਾਉਣਾ ਸ਼ੁਰੂ ਕਰ ਦਈਏ ਤਾਂ 80% ਹੇਅਰ ਫਾਲ ਨਾਲ ਸੰਬੰਧਿਤ ਜਾਂ ਵਾਲਾਂ ਨਾਲ ਸੰਬੰਧਿਤ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਉਹ ਲਗਭਗ ਲਗਭਗ ਖਤਮ ਹੋ ਸਕਦੀਆਂ ਨੇ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਗੱਲ ਕਰ ਸਕਦੇ ਹੋ। ਹਰਮੀਤ ਜੀ ਨਾਲ ਵੀ ਤੁਸੀਂ ਗੱਲਬਾਤ ਕਰਕੇ ਉਸ ਤੋਂ ਬਾਅਦ ਹੀ ਤੁਸੀਂ ਕੋਈ ਆਪਣਾ ਨੁਸਖਾ ਫਾਰਮੂਲਾ ਸ਼ੁਰੂ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।